ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ। ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕਾ। ਤੂੰ ਠਾਕੁਰ ਊਚ ਭਗਵਾਨਾ, ਤੁਮਰੀ ਮਹਿਮਾ ਵਰਨ ਨਾ ਸਾਕਾ। ਤੂੰ ਠਾਕੁਰ ਊਚ ਭਗਵਾਨਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਥਿਅੰਤ ਦੇਹੰ ਖੀਨੰਤ ਬਲਨੰ ਬਰਤੰਤ ਜਰੁਆ ਹਤਿਅੰਤ ਮਾਇਆ। ਮਿਥਿਅੰਤ ਦੇਹੰ ਖੀਨੰਤ ਬਲਨੰ ਬਰਦੰਤ ਜਰੁਆ ਹਤਿਅੰਤ ਮਾਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗਿਆਨ ਦੇ ਸਾਗਰ, ਦਇਆ ਦੇ ਸੋਮੇ, ਪਤਿਤ ਪਾਵਨ ਭਗਤ ਵਛਲ, ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਖਾਲਸਾ ਸਾਧ ਸੰਗਤ ਜੀਓ।
ਜੋ ਆਪ ਜੀ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰਦਿਆਂ ਹੋਏ ਸਤਿਗੁਰਾਂ ਜੀ ਦੇ ਦਰਸ਼ਨ ਦਿਦਾਰੇ, ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸਭ ਤੋਂ ਵੱਡਾ ਯੋਗਦਾਨ ਮਾਤਾਵਾਂ ਦਾ ਮੈਂ ਗਿਣਦਾ ਹਾਂ, ਜੋ ਪਿਛਲੇ ਸਮੇਂ ਤੋਂ ਲਗਾਤਾਰ ਪਾਵਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਲਗਾਤਾਰ ਕਰਦੇ ਆ ਰਹੇ ਹਨ। ਸੋ ਇਹ ਮਾਤਾਵਾਂ ਦੀ ਵੀ ਭਗਤੀ ਹੈ ਤੇ ਕੋਈ ਪਤਾ ਨਹੀਂ, ਅਕਸਰ ਹੀ ਇਹ ਗੱਲ ਸੋਚਦੇ ਹਾਂ ਕਿ ਇੱਥੇ ਜੋ ਮਾਤਾਵਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਆ ਰਹੀਆਂ ਹਨ, ਇਹ ਹਰੀ ਜਸ, ਇਹ ਕਥਾ, ਇਹ ਜੋ ਆਪ ਜੀ ਬੱਚੇ ਤੱਕਦੇ ਹੋ, ਇੱਥੇ ਗੁਰਬਾਣੀ ਦੀ ਸੰਥਿਆ ਲੈ ਰਹੇ, ਇਹ ਥਾਨ ਇਹ ਪਵਿੱਤਰ ਹੋ ਜਾਂਦੀ ਜਿਸ ਥਾਂ 'ਤੇ ਬੈਠ ਕੇ ਅਸੀਂ ਉਸ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਾਂ। ਇਹ ਸਭ ਕੁਝ ਹੀ ਮੈਨੂੰ ਤੇ ਇਵੇਂ ਲੱਗਦਾ ਹੈ ਕਿ ਇਹਨਾਂ ਮਾਤਾਵਾਂ ਦੀ ਬਦੌਲਤ ਹੋ ਰਿਹਾ ਹੈ। ਹਰੀ ਜਸ ਜੋ ਕਥਾ ਵਿਚਾਰਾਂ ਇੱਥੇ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ, ਸੋ ਇੱਥੇ ਸਭ ਤੋਂ ਵੱਡਾ ਇਹਨਾਂ ਮਾਤਾਵਾਂ ਦਾ ਯੋਗਦਾਨ ਹੈ, ਜੋ ਅੰਮ੍ਰਿਤ ਵੇਲੇ ਤੋਂ ਉੱਠ ਕਰਕੇ ਹਾਜ਼ਰੀ ਭਰਦਿਆਂ ਗੁਰਬਾਣੀ ਨੂੰ, ਹਰੀ ਜਸ ਨੂੰ ਗਾਇਨ ਕਰਕੇ, ਸਰਵਣ ਕਰਕੇ ਲਾਭ ਪ੍ਰਾਪਤ ਕਰਦੇ ਹੋ। ਸੋ ਸਮਾਂ ਕੇਵਲ ਮੇਰੇ ਕੋਲ ਸੀਮਤ ਹੈ, ਸੋ ਉਤਨੇ ਸਮੇਂ ਦੇ ਵਿੱਚ ਜਿਤਨੇ ਵੀ ਕਥਾ ਵਿਚਾਰ ਹੋ ਸਕੇ, ਸੋ ਪੰਦਰਾਂ ਮਿੰਟ ਦਾ ਸਮਾਂ ਹੈ, ਸੋ ਉਹ ਆਪ ਜੀ ਦੇ ਸਨਮੁਖ ਪੇਸ਼ ਕਰੀਏ। ਸੋ ਆਰੰਭਤਾ ਕਰੀਏ, ਸਤਿਗੁਰਾਂ ਜੀ ਦੇ ਕੋਲੋਂ ਆਗਿਆ ਲਈਏ ਜੀ। ਗੱਜ ਵੱਜ ਕੇ ਆਖੋ ਜੀ, ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਥਿਅੰਤ ਦੇਹੰ ਖੀਨੰਤ ਬਲਨੰ।
ਗੁਰੂ ਅਰਜਨ ਦੇਵ ਜੀ ਆਖਦੇ ਹਰੀ ਲਾਲ ਕ੍ਰਿਸ਼ਨ ਲਾਲ ਨੂੰ, ਜੋ ਗੋਪਾਲ ਦੱਤ ਦੇ ਪੁੱਤਰੇ ਸਨ, ਸਤਿਗੁਰੂ ਜੀ ਆਖਦੇ ਕਿ ਇਹ ਸਰੀਰ ਦਾ ਮੋਹ ਕਿਉਂ ਕਰਨਾ ਹੈ, ਕਿਹੜੇ ਕੰਮ ਹੈ? ਪਿਛਲੇ ਦੇ ਵਿੱਚ ਆਪ ਜੀ ਨੇ ਪਰਿਵਾਰ ਦੇ ਬਾਰੇ ਤੇ ਜੋ ਸੰਬੰਧੀਆਂ ਦੇ ਪੁੱਤਰਾਂ ਦੇ ਬਾਰੇ ਇਹ ਆਪ ਜੀ ਨੇ ਸਰਵਣ ਕੀਤਾ। ਹੁਣ ਜੋ ਸਰੀਰ ਦੇ ਨਾਲ ਮੋਹ ਕਰਦੇ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਪ੍ਰਥਾਏ ਇਹ ਬਚਨ ਉਚਾਰਦੇ, ਆਖਦੇ ਮਿਥਿਅੰਤ ਦੇਹੰ। ਮਿਥਿਅੰਤ ਤੋਂ ਭਾਵ ਹੁੰਦਾ ਏ ਕਿ ਝੂਠਾ। ਇਹ ਮਿਥਿਅੰਤ ਮਿਥਿਆ ਕਿ ਇਹ ਝੂਠਾ ਹੈ ਕਿ ਦੇਹੰ, ਇਹ ਜੋ ਸਾਡਾ ਸਰੀਰ ਹੈ, ਦੇਹੀ ਹੈ, ਇਹ ਸਾਡੀ ਝੂਠੀ ਹੈ। ਅਸੀਂ ਇਸ ਨੂੰ ਸੱਚਿਆਂ ਕਰਕੇ ਮੰਨਿਆ ਹੈ, ਪਰ ਸੱਚੀ ਹੈ ਨਹੀਂ। ਸੱਚਾ ਉਹ ਹੈ ਜੋ ਸਦੀਵੀ ਤੌਰ ਤੇ ਰਵੇ, ਕਿਤੇ ਜਾਵੇ ਨਾ। ਉਹ ਕੌਣ ਹੈ? ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚਾ ਕੇਵਲ ਉਹ ਪਰਮੇਸ਼ਰ ਹੈ। ਅਸੀਂ ਸਭ ਕੁਝ ਝੂਠੇ ਹਾਂ। ਜੋ ਦ੍ਰਿਸ਼ਟਮਾਨ ਦੇ ਵਿੱਚ ਸਾਨੂੰ ਨਜ਼ਰੀ ਆ ਰਿਹਾ ਹੈ, ਇਹ ਸਭ ਕੁਝ ਝੂਠਾ ਹੈ। ਸਤਿਗੁਰੂ ਜੀ ਆਖਦੇ ਮਿਥਿਅੰਤ ਦੇਹੰ, ਇਹ ਜੋ ਤੇਰੀ ਦੇਹੀ ਹੈ ਮਿਥਿਆ ਹੈ, ਝੂਠੀ ਹੈ। ਕਿਉਂ? ਖੀਨੰਤ ਬਲਨੰ, ਤੇਰਾ ਤੇ ਦਿਨ ਬ ਦਿਨ ਜੋ ਬਲ ਹੈ ਉਹ ਘਟਦਾ ਜਾ ਰਿਹਾ ਹੈ।
ਬਰਦੰਤ ਜਰੂਆ ਹਤਿਅੰਤ ਮਾਇਆ।
ਕਿਉਂ? ਇਹ ਬੁਢੇਪਾ ਵੱਧਦਾ ਜਾ ਰਿਹਾ ਹੈ। ਪਹਿਲਾਂ ਬਚਪਨ ਸੀ, ਫਿਰ ਤੂੰ ਜਵਾਨੀ ਦੇ ਵਿੱਚ ਆਇਆ, ਜਵਾਨੀ ਤੋਂ ਅੱਗੇ ਬੁਢੇਪਾ ਆ ਗਿਆ, ਬਲ ਘਟ ਗਿਆ, ਬਲ ਉਤਨਾ ਨਹੀਂ ਰਿਹਾ, ਹੁਣ ਬਲ ਘਟ ਗਿਆ। ਤੇ ਇਹ ਇਕੱਲਾ ਕੰਮ ਵਾਸਤੇ ਨਹੀਂ ਘਟਦਾ, ਤੇ ਅਸੀਂ ਜੇ ਦੂਸਰਾ ਪਰਮੇਸ਼ਰ ਦੇ ਪਰਮਾਰਥ ਦੇ ਰਸਤੇ ਦੇ ਵੱਲ ਵੀ ਤੱਕੀਏ ਤੇ ਉਸ ਪਾਸਿਓਂ ਵੀ ਇਹ ਬਲ ਇਸ ਦਾ ਘਟ ਜਾਂਦਾ ਹੈ। ਉਹ ਭਗਤ ਭੀਖਨ ਜੀ ਆਖਦੇ, ਨੈਣ ਹੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪ੍ਰਾਨੀ। ਇਹ ਬੁਢੇਪੇ ਦੀ ਗੱਲ ਹੋ ਰਹੀ ਕਿ ਜਦੋਂ ਅੱਖਾਂ ਦੇ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਗਿਆ, ਗੋਡੇ ਖਲੋ ਗਏ, ਮੁਖ ਦੇ ਵਿੱਚ ਦੰਦ ਨਾ ਕੋਈ ਰਿਹਾ, ਬੋਲਿਆ ਨਹੀਂ ਜਾਣਾ, ਕੰਨਾਂ ਤੋਂ ਸੁਣਨਾ ਵੀ ਬੜਾ ਉੱਚੀ ਹੈ, ਤੇ ਜਦੋਂ ਇਸ ਤਰ੍ਹਾਂ ਹੋ ਗਿਆ ਚੌਂਕੜਾ ਵੀ ਨਹੀਂ ਲੱਗਣਾ, ਤੇ ਉਦੋਂ ਭਗਤ ਜੀ ਆਖਦੇ ਤੂੰ ਬੋਲਣਾ ਵੀ ਚਾਹਵੇਂਗਾ, ਪਰਮੇਸ਼ਰ ਦੇ ਨਾਮ ਨੂੰ ਲੈਣਾ ਵੀ ਚਾਹਵੇਂਗਾ, ਤਾਂ ਵੀ ਨਹੀਂ ਤੇਰੇ ਕੋਲ ਲਿਆ ਜਾਣਾ। ਕਿਉਂ? ਬਲ ਨਹੀਂ ਰਹਿ ਗਿਆ। ਇੱਕ ਸਰੀਰ ਦੇ ਵਿੱਚ ਖਾਲਸਾ ਜੀ ਐਨਰਜੀ ਬਲ ਵੀ ਚਾਹੀਦਾ ਹੈ।
ਇੱਥੇ ਜੇਕਰ ਨਾਮ ਵੀ ਜਪਣਾ ਹੁੰਦਾ ਹੈ ਨਾ, ਜੋ ਟਕਸਾਲ ਦੇ ਵਿੱਚ ਬੜੇ ਉੱਤਮ ਤੋਂ ਉੱਤਮ ਅਭਿਆਸੀ ਸਿੰਘ ਹਨ, ਸੋ ਉਹ ਜਦੋਂ ਨਾਮ ਵੀ ਜਪਦੇ ਹਨ, ਬਾਣੀ ਪੜ੍ਹਦੇ, ਤੇ ਉਹਨਾਂ ਦੀ ਖੁਰਾਕ ਵੀ ਬੜੀ ਹੁੰਦੀ। ਕਿਤੇ ਇਹ ਨਾ ਵੇਖ ਲਈਏ ਸ਼ੁੱਧ ਗੁਰਬਾਣੀ ਪੜ੍ਹਨ ਦੇ ਨਾਲ ਸਰੀਰ ਦਾ ਜ਼ੋਰ ਹੋ ਜਾਂਦਾ ਏ। ਉਸ ਤਰ੍ਹਾਂ ਤੇ ਪੜ੍ਹਨੀ ਹੈ ਤੇ ਭਾਵੇਂ ਸਾਰੀ ਦਿਹਾੜੀ ਲੱਗੀ ਜਾਊ, ਫਿਰ ਨਹੀਂ ਕੋਈ ਗੱਲ। ਨਾ ਕੋਈ ਲਗਾ ਮਾਤਰਾ, ਨਾ ਕੋਈ ਸਿਹਾਰੀ, ਨਾ ਬਿਹਾਰੀ, ਨਾ ਕੋਈ ਔਂਕੜ, ਨਾ ਦੁਲੈਂਕੜ, ਉਹ ਤੇ ਪੜ੍ਹਨੀ ਹੈ ਭਾਵੇਂ ਜਿਤਨੀ ਮਰਜ਼ੀ ਪੜ੍ਹੀ ਜਾਊ, ਉਹਦਾ ਕਿਹੜਾ ਜੋੜ ਲੱਗਣਾ। ਪਰ ਜੋ ਸ਼ੁੱਧ ਗੁਰਬਾਣੀ ਹੈ, ਇਸ ਦੇ ਵਿੱਚ ਪਤਾ ਲੱਗਦਾ ਹੈ ਕਿ ਨਾਮ ਕਿਤਨਾ ਜਪਿਆ ਜਾਂਦਾ। ਮਹਾਂਪੁਰਖ ਆਖਦੇ, ਜੋ ਦਾਸ ਦੇ ਉਸਤਾਦ ਵੀ ਆਖਦੇ ਰਹੇ ਕਿ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਹੋਵੇ ਨਾ ਸ਼ੁੱਧ ਸ਼ੁੱਧ ਇੱਕ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਹੋਵੇ ਤੇ ਸਾਰੀ ਦਿਹਾੜੀ ਕਹੀ ਵਾਹੀ ਹੋਵੇ, ਇਤਨਾ ਜ਼ੋਰ ਹੋ ਜਾਂਦਾ ਕਿ ਜੇ ਸ਼ੁੱਧ ਗੁਰਬਾਣੀ ਨੂੰ ਪੜ੍ਹਿਆ ਜਾਵੇ, ਕੱਲੀ ਕੱਲੀ ਲਗਾ ਮਾਤਰਾ ਲਾ ਕੇ ਤੇ ਉਸ ਬਾਣੀ ਦਾ ਉਚਾਰਨ ਕੀਤਾ ਜਾਵੇ ਤੇ ਇਤਨਾ ਸਰੀਰ ਦਾ ਬਲ ਲੱਗਦਾ ਹੈ। ਤੇ ਆਪ ਜੀ ਤੱਕਦੇ ਵੀ ਰਹੇ ਹੋ ਸੰਤ ਬਾਬਾ ਇਹ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਤੇ ਉਹ ਵੀ ਇਸੇ ਤਰ੍ਹਾਂ ਹੀ ਕਰਦੇ ਸਨ। ਸਿਰ ਦੇ ਵਿੱਚ ਨਾ ਉਹ ਰੂੰ ਲੈ ਕੇ ਤੇ ਉਹ ਘਿਓ ਉਹਦੇ ਵਿੱਚ ਪਾ ਕੇ ਦੇਸੀ, ਤੇ ਉਹ ਸਿਰ ਦੇ ਉੱਤੇ ਜੂੜੇ ਦੇ ਰੱਖ ਲੈਣਾ ਤੇ ਉੱਤੇ ਦਮਾਲਾ ਸਜਾ ਲੈਣਾ, ਤੇ ਹੌਲੀ ਹੌਲੀ ਉਹ ਘਿਓ ਉਹ ਸਿੰਮਦਾ ਰਹਿੰਦਾ ਸੀ ਦਿਮਾਗ ਦੇ ਵਿੱਚ, ਸਿਰ ਦੇ ਵਿੱਚ। ਕਿਉਂਕਿ ਸਿਰ ਜੇ ਜ਼ਿਆਦਾ ਪੜ੍ਹੋਗੇ ਨਾ ਖਾਲਸਾ ਜੀ ਵੇਖ ਲਿਓ, ਸਿਰ ਖੁਸ਼ਕ ਹੋ ਜਾਂਦਾ ਕਿਉਂਕਿ ਜ਼ੋਰ ਲੱਗਦਾ ਹੈ। ਤੇ ਉਹ ਇਸ ਕਰਕੇ ਇਹ ਮਹਾਂਪੁਰਖ ਵੀ ਆਖਦੇ, ਤੇ ਇੱਥੇ ਗੁਰੂ ਅਰਜਨ ਦੇਵ ਜੀ ਵੀ ਆਖਦੇ, ਬਰਧੰਤ ਜਰੂਆ ਹਿਤ ਅੰਤ ਮਾਇਆ, ਪਰ ਮਨੁੱਖਾ ਤੇਰਾ ਬੁਢੇਪਾ ਤੇ ਵੱਧਦਾ ਜਾ ਰਿਹਾ, ਕਿਉਂਕਿ ਤਿੰਨ ਹੀ ਅਵਸਥਾਵਾਂ ਹਨ, ਬਾਲ ਜਵਾਨੀ ਅਰ ਬਿਰਧ ਫੁੰਨ, ਤੀਨ ਅਵਸਥਾ ਜਾਣ। ਤੇ ਇਸ ਤੋਂ ਅੱਗੇ ਫਿਰ ਕੀ ਹੈ, ਬੁਢੇਪੇ ਦੇ ਵਿੱਚ ਪਰਮੇਸ਼ਰ ਦੇ ਨਾਮ ਤੋਂ ਤੂੰ ਹੀਣਾ ਹੋ ਜਾਵੇਂਗਾ, ਪਰ ਮਾਇਆ ਪਾਸੋਂ ਨਹੀਂ। ਇਹ ਨਾ ਕਿਤੇ ਸਮਝ ਲਵੀਂ ਮਾਇਆ ਨੇ ਤੇਰਾ ਖਹਿੜਾ ਨਹੀਂ ਛੱਡਣਾ। ਬੁਢੇਪੇ ਦੇ ਵਿੱਚ ਇਹ ਮਾਇਆ ਹੋਰ ਵਧੇਰੇ ਵੱਧ ਜਾਂਦੀ, ਹਿਤ ਅੰਤ ਮਾਇਆ। ਹੁਣ ਇੱਥੇ ਸਤਿਗੁਰੂ ਜੀ ਆਖਦੇ ਬਰਧੰਤ ਜਰੂਆ, ਇੱਕ ਪਾਸੇ ਤੇਰਾ ਬੁਢੇਪਾ ਵੱਧ ਰਿਹਾ ਏ, ਹਿਤ ਅੰਤ ਮਾਇਆ ਦੂਸਰੇ ਪਾਸੇ ਤੇਰਾ ਮਾਇਆ ਦੇ ਨਾਲ ਪ੍ਰੇਮ ਵੱਧ ਰਿਹਾ ਏ। ਜਵਾਨੀ ਦੇ ਵਿੱਚ ਅਜੇ ਮਾਇਆ ਦਾ ਕੁਝ ਘੱਟ ਹੁੰਦਾ, ਪਰ ਬੁਢੇਪੇ ਦੇ ਵਿੱਚ ਜਾ ਕੇ ਹੋਰ ਵੱਧ ਜਾਂਦੇ। ਇਹ ਤ੍ਰਿਸ਼ਨਾ ਬਚਪਨ ਦੇ ਵਿੱਚ ਥੋੜ੍ਹੀ ਹੁੰਦੀ, ਜਵਾਨੀ ਦੇ ਵਿੱਚ ਜ਼ਿਆਦੀ ਹੋ ਜਾਂਦੀ ਤੇ ਬੁਢੇਪੇ ਦੇ ਵਿੱਚ ਉਸ ਤੋਂ ਜ਼ਿਆਦੀ ਹੋ ਜਾਂਦੀ। ਤ੍ਰਿਸ਼ਨਾ ਨਹੀਂ ਮਨੁੱਖ ਨੂੰ ਆਖਰੀ ਸਵਾਸਾਂ ਤੱਕ ਛੱਡਦੀ, ਇਹ ਤੇ ਕੋਈ ਵਿਰਲਾ ਹੀ ਏ। ਇੱਥੇ ਖਾਲਸਾ ਜੀ ਜਿਉਂ ਬੁਢੇਪੇ ਦੇ ਵਿੱਚ ਜਾਂਦਾ, ਉਹਨਾਂ ਮੈਨੂੰ ਇੱਕ ਸਾਖੀ ਚੇਤੇ ਆ ਗਈ, ਸੋ ਮੈਂ ਉਹ ਇੱਕ ਦੋ ਮਿੰਟ ਦੇ ਵਿੱਚ ਸੁਣਾ ਕੇ ਅੱਗੇ ਤੁਰਾਂ, ਤੁਹਾਨੂੰ ਸੌਖੀ ਇਸ ਪੰਕਤੀ ਦੀ ਸਮਝ ਪੈ ਜਾਵੇਗੀ। ਬਰਧੰਤ ਜਰੂਆ ਹਿਤ ਅੰਤ ਮਾਇਆ, ਕਿ ਜਿਵੇਂ ਜਿਵੇਂ ਬੁਢੇਪਾ ਵੱਧਦਾ ਉਵੇਂ ਉਵੇਂ ਮਾਇਆ ਦੇ ਨਾਲ ਮਨੁੱਖ ਦਾ ਪ੍ਰੇਮ ਵੱਧਦਾ ਜਾਂਦਾ ਏ। ਹੋਇਆ ਕੀ ਕਿ ਇੱਕ ਬਜ਼ੁਰਗ ਸੀ, ਗੁਰੂ ਨਾਨਕ ਦੇਵ ਜੀ ਨਾ ਗਏ, ਉਸ ਦੇ ਕੋਲ ਇੱਕ ਖੂਹ ਸੀ ਤੇ ਉਹ ਖੂਹ ਦੇ ਕੋਲ ਜਾ ਕੇ ਸਤਿਗੁਰੂ ਜੀ ਬੈਠ ਗਏ। ਸ਼ਾਇਦ ਇਹ ਤੁਸੀਂ ਪਹਿਲਾਂ ਵੀ ਸੁਣੀ ਹੋਵੇਗੀ। ਉਹ ਜਦੋਂ ਖੂਹ ਦੇ ਕੋਲ ਬੈਠੇ ਤੇ ਉਸ ਬਜ਼ੁਰਗ ਨੇ ਸਤਿਗੁਰਾਂ ਜੀ ਨੂੰ ਪਾਣੀ ਪਿਆਇਆ, ਫਕੀਰ ਜਾਣ ਕੇ ਗੁਰੂ ਨਾਨਕ ਦੇਵ ਜੀ ਨੂੰ ਪਾਣੀ ਪੀਤਾ ਤੇ ਸਤਿਗੁਰੂ ਜੀ ਆਖਦੇ, ਭਲਿਆ ਤੂੰ ਸਾਨੂੰ ਪਾਣੀ ਪਿਆਇਆ ਏ, ਅਸੀਂ ਕਿਸੇ ਦਾ ਉਧਾਰ ਨਹੀਂ ਰੱਖਦੇ ਤੇ ਤੈਨੂੰ ਮੁਕਤ ਕਰ ਦਈਏ, ਇਸ ਤੋਂ ਵੱਡੀ ਤੇ ਕੋਈ ਦਾਤ ਨਹੀਂ, ਤੇ ਤੂੰ ਸਾਡੇ ਤੇ ਪਾਣੀ ਪਿਆਇਆ ਏ, ਤਰਸ ਕੀਤਾ ਏ, ਤੇ ਅਸੀਂ ਹੁਣ ਤੇਰਾ ਭਲਾ ਕਰਨਾ ਚਾਹੁੰਦੇ ਹਾਂ ਤੇ ਤੈਨੂੰ ਮੁਕਤ ਕਰ ਦਈਏ, ਮੁਕਤੀ ਦੇ ਦਈਏ। ਆਖਦਾ ਨਹੀਂ। ਸਤਿਗੁਰੂ ਜੀ ਆਖਦੇ, ਤੂੰ ਪਹਿਲਾ ਮਨੁੱਖ ਹੈ ਜੋ ਆਖਦਾ ਏ ਕਿ ਮੈਨੂੰ ਮੁਕਤੀ ਨਹੀਂ ਚਾਹੀਦੀ। ਵਜ੍ਹਾ ਸਤਿਗੁਰੂ ਜੀ ਆਖਦੇ ਦੱਸੋ। ਆਖਦਾ ਏ ਕਿ ਨਹੀਂ, ਜੇ ਮੈਂ ਮਰ ਗਿਆ ਨਾ ਤੇ ਮੇਰੇ ਧੀਆਂ ਪੁੱਤਰਾਂ ਦਾ ਕੌਣ ਵੇਖੇਗਾ, ਇਹਨਾਂ ਦੇ ਬਾਰੇ ਕੌਣ ਸੋਚੇਗਾ, ਇਹ ਤੇ ਸਾਰਾ ਪਰਿਵਾਰ ਹੀ ਮੇਰੇ ਸਿਰ ਤੇ ਚੱਲਦਾ ਏ, ਤੇ ਇਹਨਾਂ ਦਾ ਕਿਹੜਾ ਸੋਚੇਗਾ। ਸਤਿਗੁਰੂ ਜੀ ਆਖਦੇ, ਭਲਿਆ ਤੇਰੀ ਇੱਛਾ ਹੈ, ਜੇ ਤੇਰੀ ਬਿਰਤੀ ਇਹਨਾਂ ਦੇ ਵਿੱਚ ਲੱਗੀ ਏ, ਅਸੀਂ ਤੇ ਤੈਨੂੰ ਤਾਰਨਾ ਚਾਹੁੰਦੇ, ਤੂੰ ਅਜੇ ਇਹਨਾਂ ਦੇ ਵਿੱਚ ਫਸਿਆ ਏ, ਚੱਲ ਕੋਈ ਨਹੀਂ, ਅਸੀਂ ਕੁਝ ਸਮਾਂ ਪਾ ਕੇ ਫਿਰ ਆਵਾਂਗੇ ਤੇ ਫਿਰ ਤੇਰੇ ਕੋਲੋਂ ਪੁੱਛ ਲਵਾਂਗੇ ਜਦੋਂ ਤੈਨੂੰ ਸਮਝ ਪਵੇਗੀ। ਸਤਿਗੁਰੂ ਜੀ ਚਲੇ ਗਏ, ਇਹਦੀ ਪਿੱਛੋਂ ਮੌਤ ਹੋ ਗਈ, ਮਰ ਗਏ। ਹੁਣ ਘਰ ਦੇ ਵਿੱਚ ਬਿਰਤੀ ਹੋਣ ਕਾਰਨ ਇਹ ਉਸੇ ਘਰ ਦੇ ਵਿੱਚ ਪੈਦਾ ਹੋਇਆ, ਵੱਛੇ ਦੀ ਜੂਨ ਦੇ ਵਿੱਚ, ਗਾਂ ਦਾ ਵੱਛਾ ਵੱਛੇ ਆਪ ਜੀ ਸਮਝਦੇ ਹੋਵੋਗੇ, ਗਾਂ ਦੇ ਵੱਛੇ ਦੀ ਜੂਨ ਦੇ ਵਿੱਚ ਇਹ ਪੈਦਾ ਹੋਇਆ, ਵੱਡਾ ਹੋਇਆ। ਉਹਨਾਂ ਨੇ ਨਾ ਇਹਦੇ ਪੁੱਤਰਾਂ ਨੇ ਇਹਨੂੰ ਰੇਹੜੇ ਦੇ ਅੱਗੇ, ਉਹ ਹਲ ਦੇ ਅੱਗੇ ਜੋ ਲਿਆ। ਪਿਛਲੇ ਸਮੇਂ ਦੇ ਵਿੱਚ ਆਪ ਜੀ ਤੱਕਦੇ ਰਹੇ ਹੋਵੋਗੇ ਕਿ ਹਲ ਹੁੰਦੇ ਸਨ ਤੇ ਬੌਲਦਾਂ ਨੂੰ ਅੱਗੇ ਜੋਇਆ ਜਾਂਦਾ ਸੀ। ਉਹ ਇਹਨੂੰ ਨਾ ਹਲ ਦੇ ਅੱਗੇ ਜੋਲਿਆ ਤੇ ਪੈਲੀ ਵਾਹੁਣੀ ਸ਼ੁਰੂ ਕਰ ਦਿੱਤੀ। ਇਹਦੇ ਪਿੱਛੇ ਡਾਂਗਾਂ ਵੀ ਮਾਰਦੇ ਪੁੱਤਰ, ਬੜਾ ਕੁਝ ਕਰਦੇ। ਤੇ ਸਤਿਗੁਰੂ ਜੀ ਫੇਰ ਆਏ, ਲੰਘਦਿਆਂ ਉਸ ਰਸਤੇ ਥਾਣੀ ਜਾ ਰਹੇ ਸਤਿਗੁਰੂ ਜੀ ਆ ਗਏ ਤੇ ਇਸ ਨੂੰ ਪੁੱਛਿਆ ਕਿ ਇਹਦੀ ਸੁਰਤੀ ਨੂੰ ਜਗਾ ਕੇ ਕਿ ਹੁਣ ਮੁਕਤ ਕਰ ਦਈਏ। ਆਖਦਾ ਕਿ ਨਹੀਂ, ਅਜੇ ਵੀ ਨਹੀਂ ਸਮਝ ਪਈ, ਡਾਂਗਾਂ ਖਾ ਰਿਹਾ ਏ। ਆਖਦਾ ਕਿ ਨਹੀਂ, ਜੇ ਮੈਂ ਮਰ ਗਿਆ ਤੇ ਮੇਰੇ ਪੁੱਤਰ ਹੋਰ ਕੋਈ ਨਵਾਂ ਵੱਛਾ ਲਿਆਉਣਗੇ, ਬੌਲਦ ਲਿਆਉਣਗੇ, ਉਹਨਾਂ ਦੀ ਮਾਇਆ ਲੱਗੇਗੀ, ਤੇ ਨਹੀਂ ਮੈਂ ਨਹੀਂ ਮੁਕਤ ਹੋਣਾ ਅਜੇ। ਸਤਿਗੁਰੂ ਜੀ ਆਖਦੇ ਤੇਰੀ ਇੱਛਾ। ਸ ਚਲੇ ਗਏ। ਇਹ ਵੱਛੇ ਦੀ ਬੌਲਦ ਵੀ ਜੋ ਜੂਨ ਦੇ ਵਿੱਚ ਪਿਆ ਸੀ, ਇਹ ਫਿਰ ਮਰ ਗਿਆ। ਹੁਣ ਫਿਰ ਇਹ ਉਸੇ ਘਰ ਦੇ ਵਿੱਚ, ਕਿਉਂਕਿ ਉਹ ਬਿਰਤੀ ਉਸੇ ਘਰ ਦੇ ਵਿੱਚ ਟਿਕੀ, ਉਸੇ ਘਰ ਦੇ ਵਿੱਚ ਇਹ ਕੁੱਤੇ ਦੀ ਜੂਨ ਦੇ ਵਿੱਚ ਆਇਆ, ਕੂਕਰ ਦੀ। ਹੁਣ ਇਹਨੂੰ ਬੂਹੇ ਅੱਗੇ ਬੰਨ੍ਹ ਦਿੱਤਾ ਉਹਨਾਂ ਨੇ ਕਿ ਤੂੰ ਵੇਖਣਾ, ਤੂੰ ਧਿਆਨ ਰੱਖਣਾ, ਕਿਹੜਾ ਆਉਂਦਾ ਕਿਹੜਾ ਜਾਂਦਾ, ਭੌਂਕੀ ਜਾਂਦਾ ਇਹ ਉਹ ਬੂਹੇ ਅੱਗੇ ਬੱਝਾ। ਤੇ ਸਤਿਗੁਰੂ ਜੀ ਫਿਰ ਆਏ ਤੇ ਫਿਰ ਇਸ ਨੂੰ ਬੂਹੇ ਦੇ ਵਿੱਚ ਬੱਝਿਆਂ ਵੇਖ ਕੇ ਤੇ ਕਿਹਾ ਕਿ ਹੁਣ ਮੁਕਤੀ ਦੇ ਦਈਏ। ਆਖਦਾ ਨਹੀਂ, ਇਹ ਤੇ ਮੇਰੇ ਧੀਆਂ ਪੁੱਤਰ ਸਾਰੀ ਦਿਹਾੜੀ ਕੰਮ ਕਰਦੇ ਤੇ ਆਣ ਕਰਕੇ ਇਹ ਰਾਤ ਨੂੰ ਸੌਂਦੇ ਤੇ ਰਾਤ ਨੂੰ ਤੇ ਰਾਖੀ ਮੈਂ ਕਰਦਾ, ਸਾਰਾ ਤੇ ਘਰ ਦਾ ਖਿਆਲ ਮੈਂ ਰਾਤ ਦੇ ਵੇਲੇ ਰੱਖਦਾ ਹਾਂ। ਨਹੀਂ, ਮੈਂ ਨਹੀਂ ਮੈਂ ਨਹੀਂ ਚਾਹੁੰਦਾ ਮੁਕਤੀ, ਮੈਨੂੰ ਨਹੀਂ ਚਾਹੀਦੀ। ਸਤਿਗੁਰੂ ਜੀ ਆਖਦੇ ਤੇਰੀ ਇੱਛਾ, ਪਰ ਤੂੰ ਪਾਣੀ ਪਿਆਇਆ ਏ, ਅਸੀਂ ਬਾਰ-ਬਾਰ ਤੇਰੇ ਕੋਲੋਂ ਤਾਂ ਆ ਰਹੇ ਹਾਂ, ਅਸੀਂ ਤੇਰਾ ਉਧਾਰ ਨਹੀਂ ਰੱਖਣਾ, ਤੇਰਾ ਭਲਾ ਕਰਨਾ ਏ, ਚਲੋ ਤੈਨੂੰ ਜਦੋਂ ਸਮਝ ਪਵੇਗੀ ਉਦੋਂ। ਹੁਣ ਸਤਿਗੁਰੂ ਜੀ ਚਲੇ ਗਏ, ਕੂਕਰ ਦੀ ਜੂਨ ਦੇ ਵਿੱਚ ਪਿਆ ਸੀ, ਫਿਰ ਮਰ ਗਿਆ ਤੇ ਫਿਰ ਉਸੇ ਘਰ ਦੇ ਵਿੱਚ ਸੱਪ ਦੀ ਜੂਨ ਦੇ ਵਿੱਚ ਆਇਆ। ਹੁਣ ਕੀ ਹੋਇਆ ਏ, ਪਿਛਲੇ ਸਮੇਂ ਦੇ ਵਿੱਚ ਆਪ ਜੀ ਝੁੱਗੀਆਂ ਤੱਕਦੇ ਹੋਵੋਗੇ, ਝੁੱਗੀ ਦੇ ਉਤਲੇ ਪਾਸੇ ਇਹ ਸੱਪ ਦੀ ਜੂਨ ਦੇ ਵਿੱਚ ਨਾ ਝੁੱਗੀ ਦੇ ਵਿੱਚ ਲੁਕ ਕੇ ਰਹਿੰਦਾ ਸੀ। ਹੁਣ ਉਸੇ ਝੁੱਗੀ ਦੇ ਥੱਲੇ ਇਸ ਦੀ ਨੂੰਹ ਦਾ ਇੱਕ ਪੁੱਤਰ ਸੀ, ਉਹ ਪੰਘੂੜੇ ਦੇ ਵਿੱਚ ਪਾਇਆ ਤੇ ਉਹ ਰੋਣ ਲੱਗ ਪਿਆ ਤੇ ਨੂੰਹ ਆਪਣੇ ਕੰਮਾਂ ਦੇ ਵਿੱਚ ਲੱਗੇ, ਸੋ ਘਰ ਵਾਲੇ ਵੀ ਕਿਤੇ ਆਪੋ ਆਪਣੇ ਕੰਮਾਂ 'ਚ ਲੱਗੇ ਤੇ ਇਹਨੂੰ ਪਤਾ ਇਹ ਹੈ ਸੱਪ ਦੀ ਜੂਨ ਦੇ ਵਿੱਚ, ਆਖਦਾ ਏ ਕਿ ਮੇਰਾ ਪੋਤਰਾ ਰੋ ਰਿਹਾ ਏ, ਮੈਂ ਇਹਦਾ ਪੰਘੂੜਾ ਹਿਲਾ ਦੇਵਾਂ। ਇਹ ਜਦੋਂ ਸੱਪ ਦੀ ਜੂਨ ਦੇ ਵਿੱਚ ਥੱਲੇ ਝੌਂਪੜੀ ਤੋਂ ਉਤਰਿਆ ਤੇ ਉਹ ਪੰਘੂੜੇ ਦੇ ਵੱਲ ਨੂੰ ਜਾਣ ਲੱਗਾ। ਉਹ ਇਹਦੀ ਨੂੰਹ ਨੇ ਵੇਖ ਲਿਆ ਤੇ ਉਹਨੇ ਰੌਲਾ ਪਾ ਦਿੱਤਾ, ਆਖਦੀ ਸੱਪ ਸੱਪ, ਤੇ ਉਹ ਦੂਸਰੇ ਭੱਜਿਆ, ਇਹਦੇ ਦੀ ਸਿਰੀ ਫੇਹ ਦਿੱਤੀ, ਇਹਨੂੰ ਮਾਰ ਦਿੱਤਾ। ਹੁਣ ਇਹ ਉਹ ਉੱਥੇ ਜਿਹੜਾ ਗੰਦੀ ਨਾਲ ਇਹ ਪਾਣੀ ਨਹੀਂ ਆਪਣਾ ਵੇਸਟ ਜਾਂਦਾ ਘਰਾਂ ਦੇ ਵਿੱਚੋਂ, ਜਿਸ ਨੂੰ ਅਸੀਂ ਆਖ ਗਟਰ ਵੀ ਕਹਿ ਦਿੰਦੇ ਹਾਂ, ਉਸ ਦੇ ਵਿੱਚ ਇਹ ਨਾ ਕੀੜੇ ਦੀ ਜੂਨ ਦੇ ਵਿੱਚ ਜੂਨ ਇਸ ਨੂੰ ਪ੍ਰਾਪਤ ਹੋਈ, ਕੀੜੇ ਦੀ ਜੂਨ ਦੇ ਵਿੱਚ ਆਇਆ। ਗੁਰੂ ਨਾਨਕ ਦੇਵ ਜੀ ਆਏ ਤੇ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਿਆ ਇਹਨੂੰ ਕੱਢ ਬਾਹਰ ਕੀੜੇ ਨੂੰ। ਸਤਿਗੁਰੂ ਜੀ ਗੰਦਗੀ ਦੇ ਵਿੱਚ ਹੱਥ ਮਰਾ ਰਹੇ ਜੇ, ਕੀ ਹੈ? ਸਤਿਗੁਰੂ ਜੀ ਆਖਦੇ ਤੂੰ ਭਾਈ ਮਰਦਾਨਿਆ ਕੱਢ। ਜਦੋਂ ਕੱਢਿਆ, ਇਹਨੂੰ ਧੋਤਾ, ਇਹਨੂੰ ਸਤਿਗੁਰੂ ਜੀ ਆਖਦੇ ਹੁਣ ਬਖਸ਼ ਦਈਏ ਮੁਕਤੀ। ਤੇ ਉਦੋਂ ਹੱਥ ਜੁੜ ਗਏ ਤੇ ਰੋਣ ਲੱਗ ਪਿਆ, ਆਖਦਾ ਹੁਣ ਬਖਸ਼ ਦਵੋ, ਮੈਂ ਵੇਖਦਾ ਤੇ ਬੜਾ ਕੁਝ ਸੀ ਪਰ ਨਹੀਂ, ਇਹ ਬਿਰਤੀ ਬਾਰ-ਬਾਰ ਮੈਨੂੰ ਇਸੇ ਪਾਸੇ ਲਿਆ ਰਹੀ ਹੈ, ਪਰ ਆਪ ਜੀ ਕਿਰਪਾ ਕਰੋ, ਇਹ ਜੋ ਜੂਨ ਹੈ ਬਹੁਤ ਹੀ ਕਠਿਨਾਈਆਂ ਇਸ ਦੇ ਵਿੱਚ ਹਨ, ਬੜੇ ਹੀ ਦੁੱਖ ਹਨ, ਮੇਰੀ ਇਹ ਜੂਨਾਂ ਕੱਟ ਦਿਓ, ਮੈਨੂੰ ਮੁਕਤੀ ਦੇ ਦਿਓ। ਉਸ ਵੇਲੇ ਸਤਿਗੁਰਾਂ ਜੀ ਨੇ ਉਸ ਬਜ਼ੁਰਗ ਦਾ ਭਲਾ ਕੀਤਾ। ਇਸ ਤੋਂ ਭਾਵ ਮੈਂ ਸਮਝਾਉਣ ਵਾਸਤੇ ਸਾਖੀ ਤਾਂ ਲਈ ਏ ਕਿ ਬਰਧੰਤ ਜਰੂਆ ਹਿਤਯੰਤ ਮਾਇਆ, ਜਿਉਂ-ਜਿਉਂ ਬੁਢੇਪਾ ਵੱਧਦਾ ਜਾਂਦਾ ਏ ਤਿਵੇਂ ਤਿਵੇਂ ਇਸ ਮਨੁੱਖ ਦਾ ਜੋ ਮੋਹ ਹੈ, ਪ੍ਰੇਮ ਹੈ ਪਰਿਵਾਰ ਦੇ ਨਾਲ, ਮਾਇਆ ਦੇ ਨਾਲ, ਤਿਵੇਂ ਤਿਵੇਂ ਇਹ ਵੱਧਦਾ ਜਾਂਦਾ ਹੈ।
ਅਤਿਅੰਤ ਆਸਾ ਅਤਿਅੰਤ ਭਵਨੰ।
ਤੇ ਇਸ ਦੀਆਂ ਆਸਾਂ ਨਾ ਬਹੁਤ ਜਨਮ ਲੈ ਰਹੀਆਂ ਹਿਰਦੇ ਦੇ ਵਿੱਚ, ਇਹ ਬੜੀਆਂ ਆਸਾਂ ਮਨ ਦੇ ਵਿੱਚ ਪਾਲ ਕੇ ਰੱਖਦਾ ਏ ਤੇ ਇਸ ਨੂੰ ਇਹ ਨਹੀਂ ਪਤਾ ਆ ਆਥਿਤਯ ਭਵਨੰ, ਕਿ ਆ ਜੋ ਘਰ ਦੇ ਵਿੱਚ ਤੂੰ ਵਸਦਾ ਏ ਨਾ, ਇਹ ਤੇਰਾ ਕੋਈ ਪੱਕਾ ਟਿਕਾਣਾ ਨਹੀਂ, ਇਥੋਂ ਤੈਨੂੰ ਜਾਣਾ ਪੈਣਾ ਹੈ, ਇੱਥੇ ਕੋਈ ਪੱਕਾ ਟਿਕ ਕੇ ਰਿਹਾ ਨਹੀਂ। ਤੇ ਇਹ ਜੋ ਸੰਸਾਰ ਦੇ ਵਿੱਚ ਆਉਣ ਜਾਣ ਹੈ, ਇਹ ਮਨੁੱਖ ਦਾ ਬਣਿਆ ਹੋਇਆ ਹੈ। ਆਸਾਂ ਵਧੇਰੇ ਜਨਮ ਲੈ ਰਹੀਆਂ ਹਨ ਮਨੁੱਖ ਦੇ ਹਿਰਦੇ ਦੇ ਵਿੱਚ, ਇੱਕ ਪੂਰੀ ਹੋਈ ਤੇ ਦੂਸਰੀ ਨੇ ਜਨਮ ਲੈ ਲਿਆ, ਦੂਸਰੀ ਪੂਰੀ ਹੋਈ ਤੀਸਰੀ ਨੇ ਲੈ ਲਿਆ। ਆਸਾਂ ਤੇ ਵਧੇਰੇ ਜਾ ਰਹੀਆਂ ਹਨ, ਪਰ ਮਨੁੱਖ ਦੀ ਉਮਰ ਬਹੁਤ ਥੋੜ੍ਹੀ ਇਹ ਘਟਦੀ ਜਾ ਰਹੀ ਹੈ। ਆਥਿਤਯ ਭਵਨੰ, ਜੋ ਇਹ ਘਰ ਹੈ ਉਹਦੇ ਵਿੱਚ ਅਸੀਂ ਸਦਾ ਵਾਸਤੇ ਨਹੀਂ ਵਸ ਸਕਦੇ, ਕਿਉਂਕਿ ਇਹ ਟਿਕਣ ਵਾਲਾ ਨਹੀਂ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੇ। ਗੁਰਬਾਣੀ ਦੀ ਪੰਕਤੀ ਆਉਂਦੀ ਕਿ ਜੋ ਦੁਨੀਆ ਤੋਂ ਤੱਕਦਾ ਏ, ਸੰਸਾਰ ਤੱਕਦਾ ਏ, ਇਹ ਇੱਕ ਮੇਲੇ ਦੀ ਨਿਆਈ ਹੈ। ਤੂੰ ਮੇਲੇ ਨੂੰ ਵੇਖ ਲਿਆ ਤੇ ਚਲਿਆ ਗਿਆ, ਬਸ ਇਤਨੇ ਕੁ ਤੇਰੀ ਖੇਡ ਹੈ। ਕਿਉਂ ਇਹ ਸੰਸਾਰ ਦੇ ਵਿੱਚ ਇਹ ਜੋ ਤੂੰ ਆਪਣਾ ਪੱਕਾ ਘਰ ਸਮਝ ਕੇ ਬੈਠਾ ਏ, ਇਹ ਪੱਕਾ ਨਹੀਂ ਰਹਿਣਾ, ਢਹਿ ਢੇਰੀ ਤੇ ਇਹ ਵੀ ਹੋ ਜਾਣਾ, ਪਰ ਉਸ ਤੋਂ ਪਹਿਲਾਂ ਤੂੰ ਹੋ ਜਾਣਾ। ਇਹ ਘਰ ਜੋ ਬਣਾ ਕੇ ਬੈਠਾ ਆਖਦਾ ਇਹ ਪੱਕਾ ਏ ਮੇਰਾ ਹੈ, ਤੇਰਾ ਕਿੱਥੋਂ ਹੈ? ਇਸ ਦੇ ਵਿੱਚ ਤੁਸੀਂ ਵੇਖੋ ਖਾਲਸਾ ਜੀ, ਜਿਹੜੀ ਜ਼ਮੀਨ ਅਸੀਂ ਆਖਦੇ ਮੇਰੀ ਏ, ਇਹ ਕਈ ਸਾਡੇ ਦਾਦੇ ਗਾੜੀ ਤੋਂ ਗਾੜੀ ਜਿਹੜਾ ਪੜਦਾਦੇ ਕੀ ਕੁਝ ਕਿੰਨੇ ਆ ਗਏ ਤੇ ਕਿੰਨੇ ਗਾੜੀ ਆਉਣੇ। ਅਸੀਂ ਤੇ ਉਹ ਗਾੜੀ ਇਹੀ ਮਰਿਆਦਾ ਚੱਲੀ ਆ ਰਹੀ ਨਾ ਦੁਨੀਆ ਦੀ। ਇੱਕ ਸਮਝਣ ਵਾਲੀ ਗੱਲ ਏ, ਜੋ ਅਗਿਆਨਤਾ ਵੀ ਅਸੀਂ ਉਸ ਨੂੰ ਆਖਦੇ ਹਾਂ ਕਿ ਸਾਡੀ ਸਮਝ ਦੇ ਵਿੱਚ ਅਜੇ ਪੈ ਕੁਝ ਨਹੀਂ ਰਿਹਾ। ਅਗਿਆਨਤਾ ਇਸੇ ਨੂੰ ਕਿਹਾ ਗਿਆ ਏ ਕਿ ਵੇਖਦਾ ਸਭ ਕੁਝ ਹੈ, ਵੇਖ ਕੇ ਅਣਡਿੱਠ ਕਰ ਰਿਹਾ ਏ, ਇਹ ਵੇਖ ਕੇ ਵੀ ਨਹੀਂ ਕੁਝ ਸਮਝਦਾ। ਉਹ ਕਿਵੇਂ ਕਿ ਪਤਾ ਤੇ ਇਸ ਨੂੰ ਹੈ ਕਿ ਇਹ ਜ਼ਮੀਨ ਜੋ ਮੈਂ ਵਾਹ ਰਿਹਾ ਹਾਂ, ਜੋ ਮੈਂ ਮਾਇਆ ਕਮਾ ਰਿਹਾ ਹਾਂ, ਜੋ ਮੇਰੇ ਪਿੱਛੋਂ ਦਾਦਿਆਂ ਨੇ ਕਮਾਈ, ਜੋ ਪਿੱਛੇ ਪਰਿਵਾਰ ਵਾਲਿਆਂ ਨੇ ਕਮਾਈ, ਇਹ ਤੇ ਪਿੱਛੇ ਉਹ ਗਾੜੀ ਪੁੱਤਰਾਂ ਨੇ ਸਾਂਭ ਲੈਣੀ, ਸਾਰੀ ਜ਼ਿੰਦਗੀ ਮੈਂ ਕਮਾਉਂਦੇ ਰਹਿਣਾ, ਤੇ ਫਿਰ ਇਹ ਇਹਨੂੰ ਗਾੜੀ ਕੀ ਕਰੇਗਾ ਕੋਈ? ਇਹ ਖਾਲਸਾ ਜੀ ਜਾਂ ਤੇ ਹੋਵੇ ਨਾ ਸਦੀਵੀ ਤੌਰ ਤੇ ਹੁਣ ਅਸਾਂ ਨੇ ਕੁਝ ਕਮਾਇਆ ਤੇ ਫਿਰ ਇਸ ਨੂੰ ਬਹਿ ਕੇ ਖਾਈਏ। ਖਾਣ ਦਾ ਸਮਾਂ ਨਹੀਂ ਮਨੁੱਖ ਦੇ ਕੋਲ ਕਿਤੇ, ਇਹ ਨਾ ਸਮਝ ਲਿਓ ਕਿ ਅਸੀਂ ਸਾਰੀ ਜ਼ਿੰਦਗੀ ਕਮਾ ਲਈਏ ਮਾਇਆ ਤੇ ਬੈਠ ਕੇ ਖਾ, ਬੈਠ ਕੇ ਤੇ ਅੱਜ ਤੱਕ ਕੋਈ ਨਹੀਂ ਖਾ ਸਕਿਆ ਕਿ ਨਾ ਇਹ ਤ੍ਰਿਸ਼ਨਾ ਮਨੁੱਖ ਨੂੰ ਬੈਠਣ ਹੀ ਦਿੰਦੀ ਹੈ। ਇਹ ਆਖਦੀ ਹੈ ਕਿ ਨਹੀਂ ਅਜੇ ਥੋੜ੍ਹਾ ਜਿਹਾ, ਅਜੇ ਹੋਰ ਕਰ ਜਮ੍ਹਾਂ ਕਰ ਲੈ, ਅਜੇ ਕੀ ਬਣਿਆ, ਅਜੇ ਤੇ ਕਿੱਲਾ ਹੋਰ ਬਣਾ, ਅਜੇ ਹੋਰ ਵੀ ਦੋ ਕਨਾਲਾਂ ਕਿਸੇ ਦੀ ਲਾਗੇ ਲੱਗਦੀ ਉਹ ਵੀ ਖੋਹ ਲੈ। ਇਹ ਮਨੁੱਖ ਦੀ ਭੁੱਖ ਨਹੀਂ ਉਤਰਦੀ। ਐਸੇ ਮਨੁੱਖ ਮੈਂ ਵੇਖੇ, ਸ਼ਾਇਦ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਹੋਵੇ, ਇੱਕ ਮਨੁੱਖ ਦੀ ਤੁਸੀਂ ਲਾ ਲਵੋ ਵੀਹ ਕਿੱਲੇ ਪੈਲੀ ਤੇ ਲਾਗੇ ਇੱਕ ਵਿਚਾਰੇ ਦੀ ਅੱਧਾ ਕਿੱਲਾ ਪੈਲੀ, ਤੇ ਉਹ ਅੱਧੇ ਕਿੱਲੇ ਵਾਲਾ ਖੁਸ਼ ਤੇ ਵੀਹਾਂ ਵਾਲੇ ਨੂੰ ਰਾਤ ਦੀ ਨੀਂਦ ਉੱਡੀ ਪਈ। ਉਹ ਜਦੋਂ ਉਹਦੇ ਘਰੇ ਗਿਆ, ਪ੍ਰੇਮੀ ਸੀ ਤੇ ਬੜਾ ਚਿੰਤਾ ਦੇ ਵਿੱਚ, ਤੇ ਦਾਸ ਨੇ ਪੁੱਛਿਆ ਤੈਨੂੰ ਹੋਇਆ ਕੀ ਏ?
ਮੈਂ ਤੇ ਸੁਣਿਆ ਏ ਕਿ ਇੱਥੇ ਮਹਿਲਾਂ ਮਨਾਰੀਆਂ ਵਾਲੇ, ਗੱਡੀਆਂ ਕੋਠੀਆਂ ਵਾਲੇ ਸੁਖੀ ਹਨ ਤੇ ਤੇਰੀ ਚਿੰਤਾ ਬਹੁਤ ਚਿਹਰੇ ਤੇ ਹੈ, ਇਸ ਦਾ ਕੀ ਕਾਰਨ ਹੈ? ਇਹ ਦਾਸ ਨੇ ਪੁੱਛਿਆ। ਤੇ ਉਹ ਅੱਗੋਂ ਦਾ ਸਵਾਲ ਵੇਖਿਓ, ਜੋ ਸਤਿਗੁਰਾਂ ਜੀ ਨੇ ਬਾਣੀ ਉਚਾਰਨ ਕੀਤੀ ਨਾ, ਉਹ ਮੈਂ ਆਪ ਜੀ ਨੂੰ ਬਾਅਦ ਦੇ ਵਿੱਚ ਦੱਸਾਂਗਾ। ਤੇ ਜਦੋਂ ਪੁੱਛਿਆ ਨਾ ਕੀ ਕਾਰਨ ਕੀ ਏ ਇੰਨੀ ਚਿੰਤਾ, ਰਾਤ ਨੂੰ ਨੀਂਦ ਵੀ ਨਹੀਂ ਆ ਰਹੀ, ਆਖਦਾ ਏ ਕਿ ਭਾਈ ਸਾਹਿਬ ਜੀ ਕੋਲ ਨਾ ਇੱਕ ਵੀਹਾਂ ਕਿੱਲਿਆਂ ਦਾ ਜੋ ਟੱਕ ਹੈ, ਇਹਦੇ ਨਾਲ ਲਾਗੇ ਅੱਧਾ ਕਿੱਲਾ ਲੱਗਦੀ ਤੇ ਉਹ ਅਜੇ ਮੰਨਣ ਨਹੀਂ ਰਿਹਾ, ਉਹ ਦੇ ਨਹੀਂ ਰਿਹਾ। ਵੇਖੋ, ਉਹ ਅੱਧੇ ਕਿੱਲੇ ਵਾਲਾ ਖੁਸ਼ ਹੈ ਤੇ ਵੀਹਾਂ ਕਿੱਲਿਆਂ ਵਾਲੇ ਦੀ ਰਾਤ ਦੀ ਨੀਂਦ ਉੱਡੀ ਪਈ। ਉਹ ਆਖਦਾ ਅੱਧਾ ਕਿੱਲਾ ਵਾਲਾ ਮੰਨਣ ਨਹੀਂ ਦਿਆ, ਮੈਨੂੰ ਦੇਣ ਨਹੀਂ ਦਿਆ, ਉਹ ਭਾਵੇਂ ਭੁੱਖਾ ਮਰ ਜਾਵੇ, ਪਰ ਇਹ ਮਨੁੱਖ ਦੀ ਭੁੱਖ ਵੇਖੋ। ਇਸ ਕਰਕੇ ਸਤਿਗੁਰਾਂ ਜੀ ਨੇ ਬਾਣੀ ਉਚਾਰਨ ਕੀਤੀ, ਵੱਡੇ ਵੱਡੇ ਜੋ ਦੇਸ ਹੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਇਹ ਖਾਲਸਾ ਜੀ, ਇਹ ਮਾਇਆ ਦੇ ਕਿਤੇ ਸੁੱਖ ਹੁੰਦੇ ਨਾ ਤੇ ਇੱਥੇ ਅੰਬਾਨੀ ਅਡਾਨੀ ਆਏ ਹੋਈ ਹਨ, ਇੱਥੇ ਸੁਖੀ ਹੋਣੇ ਸੀ, ਪਰ ਉਹ ਫਿਰ ਵੀ ਤੁਹਾਨੂੰ ਖਾ ਰਹੇ ਹਨ ਨੋਚ ਨੋਚ ਕੇ। ਕਿਉਂ? ਮਾਇਆ ਦੇ ਨਾਲ ਕੋਈ ਸੁਖੀ ਨਹੀਂ ਹੋ ਸਕਿਆ, ਪ੍ਰਭਤਾ ਦੇ ਨਾਲ ਕੋਈ ਸੁਖੀ ਨਹੀਂ ਹੋ ਸਕਿਆ। ਜੇ ਕੋਈ ਸੁਖੀ ਹੋ ਸਕਿਆ, ਇਹ ਸੰਤੋਖ ਦੇ ਨਾਲ ਹੋ ਸਕਿਆ। ਸੰਤੋਖ ਤੋਂ ਬਿਨਾਂ ਸੁੱਖ ਕਿਸੇ ਮਨੁੱਖ ਨੂੰ ਪ੍ਰਾਪਤ ਨਹੀਂ ਹੋ ਸਕਦਾ। ਇੱਥੇ ਸਤਿਗੁਰੂ ਜੀ ਆਖਦੇ, ਇੱਥੇ ਅਤਿਅੰਤ, ਅਤਿਅੰਤ ਤੋਂ ਭਾਵ ਬਹੁਤੀਆਂ ਆਸਾ ਤੇਰੇ ਹਿਰਦੇ ਦੇ ਵਿੱਚ ਜਨਮ ਲੈ ਰਹੀਆਂ ਤੇ ਆਥਿੱਤਿ ਭਵਨੰ, ਜੇ ਤੂੰ ਸੰਸਾਰ ਦੇ ਵਿੱਚ ਰਹਿ ਰਿਹਾ ਹੈ, ਤੂੰ ਪੱਕਾ ਘਰ ਮੰਨਿਆ ਏ, ਇਹ ਤੇਰਾ ਪੱਕਾ ਰਹਿਣ ਵਾਲਾ ਨਹੀਂ ਹੈ।
ਗਣੰਤ ਸਵਾਸਾ ਭਿਆਨ ਧਰਮੰ।
ਤੇ ਗੁਰੂ ਅਰਜਨ ਦੇਵ ਜੀ ਆਖਦੇ, ਤੂੰ ਸਮਝਦਾ ਕਿਉਂ ਨਹੀਂ ਮਨੁੱਖਾ ਸਿੱਖਾ, ਗਣੰਤ ਸਵਾਸਾ, ਤੇਰੇ ਸਵਾਸਾਂ ਨੂੰ ਗਿਣ ਰਿਹਾ ਏ ਕੌਣ? ਭਿਆਨ ਧਰਮੰ, ਜੋ ਡਰ ਦੇਣ ਵਾਲਾ ਧਰਮੰ ਧਰਮ ਰਾਜਾ ਹੈ। ਇਹ ਤੇਰੇ ਸਵਾਸਾਂ ਦੀ ਗਿਣਤੀ ਕਰ ਰਿਹਾ ਏ ਤੇ ਕਦੋਂ ਤੇਰੇ ਸਵਾਸ ਖਤਮ ਹੋਵਣ ਤੇ ਕਦੋਂ ਇਸ ਮਨੁੱਖ ਨੂੰ ਮੈਂ ਆਪਣੀ ਕਚਹਿਰੀ ਦੇ ਵਿੱਚ ਸੱਦਾਂ ਤੇ ਕਦੋਂ ਇਸ ਨੂੰ ਇਹਦੇ ਕੀਤੇ ਹੋਏ ਕਰਮਾਂ ਦਾ ਫਲ ਦੇਵਾਂ। ਗੁਰੂ ਅਰਜਨ ਦੇਵ ਜੀ ਆਖਦੇ, ਗਣੰਤ ਸਵਾਸਾ ਭਿਆਨ ਧਰਮੰ। ਸੋ ਇਸ ਦੀ ਮੈਂ ਇੱਕ ਇੱਕ ਪੰਕਤੀ ਕਰਕੇ ਵਿਆਖਿਆ ਕਰਾਂ, ਸਮਝ ਪੈ ਜਾਵੇਗੀ। ਇਥੋਂ ਸਤਿਗੁਰੂ ਜੀ ਆਖਦੇ ਗਣੰਤ, ਗਣੰਤ ਤੋਂ ਭਾਵ ਗਿਣਨ, ਗਿਣਨੇ। ਸਵਾਸਾ ਸਾਡੇ ਸਵਾਸ ਕਿ ਕੋਈ ਗਿਣ ਰਿਹਾ ਏ ਕੌਣ? ਭਿਆਨ, ਭਿਆਨ ਤੋਂ ਹੁੰਦਾ ਭਿਆਨਕ ਰੂਪ ਵਾਲਾ ਲਾ ਲਵੋ, ਡਰ ਦੇਣ ਵਾਲਾ ਲਾ ਲਵੋ ਤੇ ਸਰੂਪ ਵਾਲਾ ਲਾ ਲਵੋ। ਭਿਆਨ ਡਰ ਦੇਣ ਵਾਲਾ ਏ। ਧਰਮੰ ਧਰਮ ਰਾਜਾ, ਧਰਮ ਰਾਜਾ ਤੇਰੇ ਸਵਾਸਾਂ ਨੂੰ ਗਿਣ ਰਿਹਾ ਏ। ਤੂੰ ਇੱਕ ਸਵਾਸ ਜੋ ਉਸ ਪਰਮੇਸ਼ਰ ਦੀ ਦਰਗਾਹ ਤੋਂ ਲੈ ਕੇ ਆਇਆ ਹੈ, ਬਸ ਇਤਨੇ ਵਿੱਚ ਹੈ, ਜੋ ਜੋ ਵੀ ਕੁਝ ਕਰ ਸਕਦਾ ਕਰ ਲੈ। ਜੇ ਤੂੰ ਪਾਪ ਕਮਾਉਣੇ ਹੈ, ਤੂੰ ਪੁੰਨ ਕਰਨੇ ਹੈ, ਇਹ ਤੇਰੀ ਇੱਛਾ ਹੈ ਮਨੁੱਖਾ, ਤੂੰ ਜੋ ਵੀ ਕੁਝ ਕਰਨਾ ਚਾਹੁੰਦਾ ਕਰ, ਪਰ ਇਹ ਖਾ ਖਿਆਲ ਜ਼ਰੂਰ ਰੱਖੀਂ। ਗੁਰੂ ਅਰਜਨ ਦੇਵ ਜੀ ਆਖਦੇ, ਤੇਰੇ ਸਵਾਸਾਂ ਨੂੰ ਗਿਣਿਆ ਜਾ ਰਿਹਾ ਏ, ਇਹ ਦਿਨ ਬ ਦਿਨ ਘਟਦੇ ਜਾ ਰਹੇ ਹਨ। ਔਦ ਘਟੈ ਦਿਨਸ ਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਪਰ ਇਹ ਹੈ ਬੜਾ ਕਠਿਨ ਕਿ ਹਰ ਕੋਈ ਗੁਰੂ ਦੇ ਨਾਲ ਮਿਲ ਨਹੀਂ ਸਕਦਾ, ਹਰ ਕੋਈ ਬਾਣੀ ਨਹੀਂ ਪੜ੍ਹ ਸਕਦਾ, ਕਿਉਂਕਿ ਰਸਤਾ ਕਠਿਨ ਹੈ। ਇੱਥੇ ਸਤਿਗੁਰੂ ਜੀ ਆਖਦੇ ਕਿ ਇਹ ਜੋ ਸਵਾਸਾਂ ਤੇਰਿਆਂ ਨੂੰ ਉਹ ਭਿਆਨ ਧਰਮ ਰਾਜਾ ਗਿਣ ਰਿਹਾ ਏ, ਇਸ ਕਰਕੇ ਤੂੰ ਸੁਚੇਤ ਹੋਣਾ ਕਰ। ਸੋ ਇੱਥੇ ਖਾਲਸਾ ਜੀ ਇਸੇ ਪੌੜੀ ਦੀ ਹੁਣ ਵਿਆਖਿਆ ਕੱਲ੍ਹ ਦੇ ਵਿੱਚ ਆਪਾਂ ਸੰਪੂਰਨ ਕਰਾਂਗੇ। ਜੇ ਇਸ ਪੌੜੀ ਦੀ ਵਿਆਖਿਆ ਸੰਪੂਰਨ ਦੇ ਵੱਲ ਨੂੰ ਹੋ ਗਏ ਤਾਂ ਸਮਾਂ ਜਿਹੜਾ ਹੈ ਉਹ ਅੱਗੇ ਵੱਲ ਨੂੰ ਚਲਿਆ ਜਾਵੇਗਾ। ਇੱਥੇ ਸਮਾਪਤੀ। ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਇਸ ਤੋਂ ਕਥਾ ਫਿਰ ਅੱਗੇ ਕੱਲ੍ਹ ਨੂੰ ਆਰੰਭ ਹੋਵੇਗੀ। ਸੋ ਇੱਥੇ ਖਾਲਸਾ ਜੀ ਸਮਾਪਤੀ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਅਗਾਂਹ ਵਾਸਤੇ ਸਤਿਗੁਰੂ ਜੀ ਤੇ ਆਪ ਜੀ ਕਿਰਪਾ ਕਰੋ। ਇਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਦੇ ਰਹਿਣ, ਸੋ ਮੱਤ ਬਖਸ਼ਣ, ਸੋ ਇਹ ਬਾਣੀ ਦੀ ਜੋ ਵਿਆਖਿਆ ਹੈ ਝੋਲੀ ਦੇ ਵਿੱਚ ਪਵਣ। ਸੋ ਆਓ ਸਮਾਪਤੀ ਕਰੀਏ ਜੀ।
ਅਤਿਅੰਤ ਆਸਾ ਥਿਅੰਤ ਭਵਨੰ ਗਣੰਤ ਸਵਾਸਾ ਭੈਣ ਧਰਮੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।